ਕੱਟੜਤਾ ਕਿਸੇ ਵੀ ਧਰਮ ਲਈ ਕਿੰਨੀ ਕੁ ਜਾਇਜ਼ ਹੈ?
ਕੱਟੜਤਾ ਨਹੀਂ, ਮੁਸਲਮਾਨ ਬਣਾਏ ਨੇ। 50% ਸਿੱਖ ਧਰਮ ਛੱਡ ਗਏ। ਲੋਕਾਂ ਵਰਗੇ ਥੋੜ੍ਹੀ ਆ ਆਪਾਂ ਵੀ ਲੋਕਾਂ ਨੂੰ ਬਹਿ ਕੇ ਵੀ ਖਾਲਿਸਤਾਨ ਦੇ ਨਾਂ ਤੇ ਪੈਸੇ ਇਕੱਠੇ ਕਰਨੇ।
ਤੇ ਐਡੇ ਸ਼ਰਾਰਤੀ ਜਵਾਬ ਮੰਨਾਂਗਾ ਤੁਹਾਡਾ ਮੈਂ।
ਸ਼ਰਾਰਤੀ ਥੋੜ੍ਹੀ ਆ।
ਸ਼ਿਵਜੀ ਹਨੂਮਾਨ ਤਾਂ ਸਾਨੂੰ ਆਮ ਇੱਥੇ ਰਾਮਲੀਲਾ 'ਚ ਨੱਚਦੇ ਮਿਲ ਜਾਂਦੇ ਨੇ।
ਅਸੀਂ ਕਿਸੇ ਦੇ ਘਰ ਕਿਉਂ ਜਾ ਕੇ ਲੜੀਏ?
ਕਿਸੇ ਦੇ ਕਿਉਂ? ਉਹੀ ਸ਼ਿਵਜੀ ਸਾਡਾ GuruGobindSingh ਹੋਇਆ ਤੇ ਉਹ GuruGobindSingh ਦੇ ਰੂਪ 'ਚ ਨਹੀਂ ਆ ਸਕਦਾ।
ਅੱਜ ਅਸੀਂ ਉਹਨਾਂ ਨੂੰ ਆਪਣੇ ਬਾਪ ਦੀ ਇੱਜ਼ਤ ਨੂੰ ਅਸੀਂ ਬਰਕਰਾਰ ਰੱਖ ਕਰ। ਮੈਨੂੰ ਪਤਾ ਮੇਰੇ ਬਾਪ ਦਾ ਕਿਵੇਂ ਕਰਨਾ, ਤੂੰ ਆਪਣੇ ਦਾ ਕਰ ਲੈ ਘਰੇ। ਛਿੱਤਰ ਫੇਰ ਇਹਨਾਂ ਦੇ ਮਾੜੇ ਨੂੰ ਚੱਕਦੇ ਨੇ। ਜਿੱਥੇ ਤੁਸੀਂ ਬੈਠੇ ਆ, ਇੱਥੇ ਦਾ MLA ਮੇਰੇ ਦਾਦੇ ਕੋਲ ਕੰਮ ਕਰਦਾ ਰਿਹਾ।
ਅੱਛਾ,
ਸਰਦਾਰ ਬੰਤਾ ਸਿੰਘ ਦਾ ਪੋਤਾ ਮੈਂ, ਠੇਕੇਦਾਰ ਦਾ।
ਮੈਂ ਕਿਹਾ ਸਿੱਖ ਕਿੱਥੋਂ ਆਏ? ਕਹਿੰਦੇ ਜੀ ਹਿੰਦੂ ਜੇ ਵਾਲ ਨਾ ਕਟਾਵੇ ਤਾਂ ਕੀ ਬਣੇਗਾ? ਸਿੱਖ।
Sikhi ਆ, ਹਿੰਦੂ ਬਣਿਆ ਸਿੱਖ ਚੋਂ ਆ। ਜਿਹਨੇ ਕੇਸ ਕਤਲ ਕਰ ਲਏ ਉਹ ਸਨਾਤਨੀ ਨਹੀਂ ਹੈਗਾ,
ਕੇਸ ਕਤਲ ਕਰਨ ਵਾਲਾ ਸਨਾਤਨੀ ਨਹੀਂ ਹੈ।
ਉਹ ਹਿੰਦੂ ਬਣ ਗਿਆ।
ਸਨਾਤਨੀ ਤਾਂ ਫਿਰ ਕੱਟੜਤਾ ਨਾ ਹਿੰਦੂਆਂ 'ਚ।
ਕੱਟੜਤਾ ਕਿੱਥੇ ਆ? ਬਾਣਾ ਆਮਦਨੀ ਦਾ ਸਾਧਨ ਥੋੜ੍ਹੀ ਆ। ਬਾਣਾ ਕੁਰਬਾਨੀ ਵਾਸਤੇ, ਸੇਵਾ ਵਾਸਤੇ ਆ। ਇਹ ਕਿਸੇ ਦਾ ਉਹ ਥੋੜ੍ਹੀ ਆ, ਲੋਕਾਂ ਵਰਗੇ ਥੋੜ੍ਹੀ ਆ ਆਪਾਂ ਵੀ ਲੋਕਾਂ ਨੂੰ ਬਹਿ ਕੇ ਵੀ ਖਾਲਿਸਤਾਨ ਦੇ ਨਾਂ ਤੇ ਪੈਸੇ ਇਕੱਠੇ ਕਰਨਾ।
ਤੇ ਐਡੇ ਤੁਸੀਂ ਰੱਜੇ ਪੁੱਜੇ ਹੋ, ਜਿਵੇਂ ਤੁਸੀਂ ਆਪਣੇ ਇੱਥੇ ਚੰਡੀਗੜ੍ਹ ਗ੍ਰਹਿ ਵਿਖੇ ਦਲ ਬੁਲਾਉਂਦੇ ਰਹੇ ਹੋ, ਸੇਵਾ ਕਰਦੇ ਰਹੇ ਹੋ, ਉਹਨਾਂ ਦੇ ਜਥਿਆਂ ਦੀ ਸੇਵਾ ਕਰਦੇ ਰਹੇ ਹੋ, ਲੱਖਾਂ ਦੇ ਖਰਚੇ ਹੁੰਦੇ ਆ।
ਗੁਰੂ ਕਲਗੀਧਰ ਪਾਤਸ਼ਾਹ ਦੀ ਅਪਾਰ ਕਿਰਪਾ ਹੈ, ਨੀਅਤ ਨੂੰ ਮੁਰਾਦਾਂ ਨੇ।
ਇਹ ਤਾਂ ਆਪਣਾ ਸ਼ਰਾਰਤੀ ਜਵਾਬ ਮੰਨਾਂਗਾ ਤੁਹਾਡਾ ਮੈਂ।
ਸ਼ਰਾਰਤ ਹੀ ਥੋੜ੍ਹੀ ਆ। 27 ਸਾਲ ਹੋ ਗਏ ਮੈਨੂੰ ਘਰ ਤੋਂ ਨਿਕਲੇ ਨੂੰ, 1997 ਤੋਂ ਕੰਮ ਕਰਦਾ ਮੈਂ। ਜਿੱਥੇ ਤੁਸੀਂ ਬੈਠੇ ਆ, ਇੱਥੇ ਦਾ MLA ਮੇਰੇ ਦਾਦੇ ਕੋਲ ਕੰਮ ਕਰਦਾ ਰਿਹਾ। ਮੈਂ ਉਸ ਖਾਨਦਾਨ ਚੋਂ ਵਾਂ।
ਅੱਛਾ
ਹਾਂ, ਇਹਦਾ ਪਿੰਡ ਸਮਾਣਾ ਤੇ ਮੇਰਾ ਪਿੰਡ ਰਸੂਲਪੁਰ, ਬਣਨਾ ਸਾਂਝਾ।
ਅੱਛਾ,
ਸਰਦਾਰ ਬੰਤਾ ਸਿੰਘ ਦਾ ਪੋਤਾ ਮੈਂ, ਠੇਕੇਦਾਰ ਦਾ।
ਠੀਕ ਹੈ।
ਠੀਕ ਹੈ, ਤੇ ਜਿਨ੍ਹਾਂ ਦੇ ਕੋਲ 1970 ਤੋਂ ਵਪਾਰੀ ਨੇ ਉਹ।
50-60 ਸਾਲ ਤੋਂ ਕਹੀਏ ਆਪਾਂ।
ਹਾਂ, ਤੇ ਉਸ ਪਰਿਵਾਰ 'ਚ ਮੈਂ ਪੈਦਾ ਹੋਇਆ। ਮੈਂ ਜਨਮ ਤੋਂ ਸਾਡੇ ਘਰ ਰੱਬ ਨੇ ਸਾਰਾ ਕੁਝ ਬਖਸ਼ਿਆ।
ਇਹ ਤੁਹਾਡੇ ਘਰ 'ਚ ਇਹ ਬਾਣਾ ਤੁਸੀਂ ਉਹ ਲੈ ਕੇ ਆਏ ਕਿਆ ਤੁਹਾਡਾ ਬਜ਼ੁਰਗ ਸੀ ਕੋਈ?
ਸਤਿਗੁਰਾਂ ਨੇ ਤਰਸ ਖਾਇਆ, ਮੇਰੇ ਪਿੰਡ 'ਚ ਬਾਣਾ ਮੇਰੇ ਕੋਲ ਅੱਜ।
ਪੂਰੇ ਪਿੰਡ 'ਚ ਹੀ?
ਹਾਂਜੀ,
ਅੱਛਾ, ਤੇ ਆਪਣੇ ਪਰਿਵਾਰ ਤਾਂ ਫਿਰ ਤੁਸੀਂ ਪਹਿਲੇ ਹੀ ਹੋਵੋਗੇ ਜਿਹੜੇ ਇਸ ਪਾਸੇ, ਮਤਲਬ ਕਹਿ ਲਓ।
ਹਾਂ, ਅੰਮ੍ਰਿਤਧਾਰੀ ਹੈਗੇ ਨੇ ਪਿੰਡ ਵਿੱਚ ਬਹੁਤ ਸਾਰੇ ਨੇ।
ਹੂੰ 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 ਹੂੰ
ਤੇ ਦੂਜੀ ਗੱਲ ਹੈ, ਜਿਹੜੇ ਕੁਛ ਸਾਡੇ ਇਹੋ ਜਿਹੇ ਪਿੰਡ ਵਿੱਚ ਜਿਹੜੇ ਰਾੜਾ ਸਾਹਿਬ ਦੇ ਨਾਲ ਜੁੜੇ ਹੋਏ ਨੇ, ਪਰ ਅੱਜ ਨਹੀਂ ਵੀ ਹੈਗੇ, ਉਹ ਪਤਿਤ ਵੀ ਹੋ ਗਏ ਨੇ।
ਹੂੰ ਕਿੰਨੀ ਕੁ ਆਬਾਦੀ ਹੈ ਰਸੂਲਪੁਰ ਦੀ?
ਰਸੂਲਪੁਰ ਦੀ ਹੋ ਗਈ ਕੋਈ ਮੇਰੇ ਖਿਆਲ 700-800 ਵੋਟ।
ਅੱਛਾ, ਤੇ ਬਾਣੇ ਵਾਲਾ ਇੱਕੋ ਹੀ ਆ ਨਾ 700 800 ਲੋਕਾਂ 'ਚ, ਵੋਟਾਂ ਤੋਂ ਇਲਾਵਾ ਤਾਂ ਆਬਾਦੀ ਤਾਂ ਜ਼ਿਆਦਾ।
ਹਾਂਜੀ, ਗੁਰੂ ਸਾਹਿਬ ਦਾ ਕਿਰਪਾ। ਉਹ ਮੇਰੇ ਪਿੰਡ ਦੇ ਲੋਕਾਂ ਦਾ ਤਰਸ ਹੈ, ਉਹਨਾਂ ਦਾ ਆਸ਼ੀਰਵਾਦ ਹੈ ਕਿ ਮਹਾਰਾਜ ਜੀ ਨੇ ਮੈਨੂੰ ਇਹ ਬਖਸ਼ਿਆ।
ਹੂੰ ਹੂੰ ਸਹਿਜਧਾਰੀ ਸਿੱਖ ਘਰੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਸਕਦਾ?
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਪਹਿਲਾਂ ਸਹਿਜਧਾਰੀਆਂ ਦੇ ਘਰ ਬਹੁਤ ਸੀ। ਇਹ ਸਾਡੇ ਜਿਹੜੇ ਨਾ ਸਿਰ ਫਿਰੇ ਨੇ ਸਤਿਕਾਰ ਕਮੇਟੀ ਵਾਲੇ, ਠੀਕ, ਇਹਨਾਂ ਲੋਕਾਂ ਨੇ ਉਹਨਾਂ ਨੂੰ Sikhi ਤੋਂ ਤੋੜਤਾ।
ਉਹ ਤਾਂ ਸਤਿਕਾਰ ਕਰਨ ਦੀ ਗੱਲ ਸਿਖਾ ਰਹੇ ਆ।
ਸਤਿਕਾਰ ਉਹਨਾਂ ਨੇ ਸਿਖਾਉਣਾ, ਸਾਡੇ ਬਾਪ ਦਾ ਸਤਿਕਾਰ ਮੈਨੂੰ ਪਤਾ ਮੇਰੇ ਬਾਪ ਦਾ ਕਿਵੇਂ ਕਰਨਾ, ਤੂੰ ਆਪਣੇ ਦਾ ਕਰ ਲੈ ਘਰੇ।
ਜਾਂ ਮਤਲਬ ਕਿ ਹਰ ਗੱਲ ਤੇ ਡਾਂਗ ਚੱਕ ਲੈਂਦੇ ਆ।
ਛਿੱਤਰ ਫੇਰ ਇਹਨਾਂ ਦੇ, ਮਾੜੇ ਪਰ ਨੂੰ ਚੱਕਦੇ ਨੇ, ਜਿੱਥੇ ਸਾਹਮਣੇ ਡਾਂਗ ਵਾਲਾ ਉੱਥੇ ਨੂੰ ਨਹੀਂ ਨਾ ਚੱਕਦੇ।
ਅੱਛਾ ਅੱਛਾ, ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਸੀ ਸਹਿਜਧਾਰੀ ਸਿੱਖ ਕਰਦੇ ਸੀ।
ਜਿੰਨੇ ਸਿੰਧੀ ਪਰਿਵਾਰ ਨੇ, ਜਿੰਨੇ ਸਿੰਧੀ ਪਰਿਵਾਰ ਨੇ, ਅਰੋੜੇ ਪਰਿਵਾਰ ਨੇ, ਉਸ ਤੋਂ ਬਿਨਾਂ ਕਿੰਨੇ ਜੰਮੂ ਦੇ ਸਿੱਖ ਨੇ, Punjab ਤੋਂ ਵੱਸਦੇ ਜਿਹੜੇ, ਇੱਕ ਐਸਾ ਪਰਿਵਾਰ ਆ ਹੁਣ ਵੀ ਮੇਰੇ ਉਹਦੇ ਵਿੱਚ ਆ, ਉਹਨਾਂ ਦੇ ਕੋਲ ਕਾਸ਼ੀ ਦੇ ਲਾਗੇ ਆ ਉਹ ਹਿੰਦੂ ਪਰਿਵਾਰ ਆ ਜੀ, ਉਹਨਾਂ ਦੇ ਘਰੇ ਮਹਾਰਾਜ ਦਾ ਸਰੂਪ ਪਿਆ ਹੈਗਾ, ਹੱਥ ਲਿਖਤ ਹੈ।
ਠੀਕ ਹੈ, ਜੀ, ਹੁਣ ਮੈਂ ਤੁਹਾਨੂੰ ਇੱਕ ਉਦਾਹਰਨਾਂ ਦਿੰਦਾ।
ਹਾਂਜੀ।
ਮੋਹਾਲੀ ਦੀ ਘਟਨਾ ਪਿਛਲੇ ਕੁਝ ਸਮੇਂ ਦੀ, ਬੰਦਾ ਸਰਦਾਰ ਹੈ, ਸਿਰਫ ਉਹਨੇ ਅੰਮ੍ਰਿਤ ਨਹੀਂ ਛਕਿਆ ਹੋਇਆ ਤੇ ਉਹਨੇ ਆਪਣਾ ਕੀ ਕਹਿੰਦੇ ਉਹਨੂੰ ਸੰਥਿਆ ਨਹੀਂ ਲਿੱਤੀ ਹੋਈ ਉਹ ਗੁਰੂ ਘਰ 'ਚ ਦਰਬਾਰ ਹਾਲ 'ਚ ਬੈਠ ਕੇ ਹੁਕਮਨਾਮਾ ਉਹਨੇ ਲੈ ਲਿਆ ਤੇ ਉਹਨੂੰ ਰੋਕ ਦਿੱਤਾ ਗਿਆ।
ਜੀ।
ਕਹਿੰਦੇ ਸੰਥਿਆ ਲੈ ਕੇ ਆਓ। ਪੜਿਆ ਉਹਨੇ ਗਲਤ ਨਹੀਂ ਹੈ, ਕਿਉਂਕਿ ਹੈ ਆਪਣੀ ਗੁਰਮੁਖੀ ਹੈ।
ਦੇਖੋ, ਐਦਾਂ ਹੈ ਕਿ ਸੰਥਿਆ ਲੈਣੀ ਜਿਹੜੀ ਹੈ, ਜੇ ਤੁਸੀਂ ਪ੍ਰੋਫੈਸ਼ਨਲੀ ਚੱਲਣਾ, ਮੈਂ ਇਹ ਗੱਲ ਕਰਦਾ, ਤੁਸੀਂ ਗੁਰਦੁਆਰਾ ਸਾਹਿਬ 'ਚ ਜਾ ਕੇ ਪ੍ਰਕਾਸ਼ ਕਰਨਾ, ਉੱਥੇ ਤੁਸੀਂ ਲੋਕਾਂ ਨੂੰ ਉਪਦੇਸ਼ ਦਿੰਦੇ ਹੋ, ਤੁਸੀਂ ਆਪਣੇ ਘਰੇ ਪਾਠ ਕਰ ਸਕਦੇ ਹੋ, ਲੇਕਿਨ ਤੁਸੀਂ ਗੁਰਦੁਆਰਾ ਸਾਹਿਬ 'ਚ ਜਾਣਾ, ਗੁਰਦੁਆਰਾ ਸਾਹਿਬ ਵਿੱਚ ਕੀਤੀ ਹੋਈ ਤੁਹਾਡੀ ਛੋਟੀ ਜਿਹੀ ਵੀ ਮਿਸਟੇਕ ਉਚਾਰਨ ਪ੍ਰੋਨਾਂਸ ਦੇ ਵਿੱਚ, ਉਹ ਬਹੁਤ ਵੱਡਾ ਵਿਵਾਦ ਦਾ ਕਾਰਨ ਬਣ ਸਕਦੀ ਆ।
ਉਹ ਪ੍ਰੋਫੈਸ਼ਨਲੀ ਨਹੀਂ। ਠੀਕ ਹੈ।
ਮੰਨ ਲਓ ਅਸੀਂ ਕਈ ਵਾਰ ਗੁਰੂ ਘਰ ਬੈਠੇ ਹੁੰਦੇ ਨੇ, ਅਸੀਂ ਜਾਂਦੇ ਹੀ ਆਮ ਪ੍ਰੋਗਰਾਮਾਂ ਦੇ ਵਿੱਚ, ਕਈ ਵਾਰ ਬੰਦਾ ਕੋਈ ਸ਼ਬਦ ਪੜ੍ਹਦਾ, ਅਗਰ ਉਹਦਾ ਕਿਤੇ ਕੋਈ ਲਗਾ ਮਾਤਰ ਉੱਪਰ ਨੀਚੇ ਹੋ ਜਾਂਦੀ ਆ ਤਾਂ ਸਾਡੇ ਹੀ ਉੱਥੇ ਹੀ ਰੁਕ ਜਾਂਦਾ ਧਿਆਨ, ਕਿਉਂਕਿ ਕੰਨਾਂ ਨੂੰ ਆਦਤ ਪਈ ਹੋਈ ਹੈ ਵੀ ਸ਼ੁੱਧ ਪੜ੍ਹਨਾ, ਸ਼ੁੱਧ ਸੁਣਨਾ।
ਬਿਲਕੁਲ ਠੀਕ ਹੈ।
ਤੇ ਗੁਰੂ ਘਰ ਦੇ ਵਿੱਚ ਜੇ ਕਿਸੇ ਨੇ ਸੰਥਿਆ ਨਹੀਂ ਲਈ, ਕੋਈ ਸਹਿਜਧਾਰੀ ਸਿੱਖ ਹੈ, ਉਹਨੂੰ ਪਾਠ ਨਹੀਂ ਕਰਨਾ ਚਾਹੀਦਾ।
ਸਿੱਖ ਹੋਵੇ,
ਸਿੱਖ ਨੂੰ ਵੀ ਉਹਦਾ ਮਰਿਆਦਾ ਇੱਕ, ਤੁਸੀਂ ਪ੍ਰੋਫੈਸ਼ਨਲ ਨਹੀਂ ਹੈਗੇ।
ਉਹ ਪ੍ਰੋਫੈਸ਼ਨਲ ਨਹੀਂ ਹੈ। ਹਾਂ।
ਗੁਰੂ ਦੇ ਕੋਲ ਕਿਵੇਂ ਜਾਂਦੇ ਆ ਆਪਾਂ? ਜਿਵੇਂ ਕਿਸੇ ਤੁਸੀਂ ਮੰਤਰੀ ਕੋਲ ਜਾਣਾ, ਤੁਸੀਂ ਮੁੱਖ ਮੰਤਰੀ ਨੂੰ ਮਿਲਣ ਜਾਣਾ, ਤੁਹਾਡੀ ਅੱਜ ਮੇਰੇ ਨਾਲ ਇੰਟਰਵਿਊ ਹੈ, ਤੁਹਾਡੀ ਹੈਗੀ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਇੰਟਰਵਿਊ, ਤੁਹਾਡੇ ਸਾਰੇ ਸਟਾਫ ਨੇ ਕੰਮ ਲੱਗਣਾ, ਸਪੈਸ਼ਲ ਡਰੈਸ ਹੋਣੀ ਹੈ, ਐਂ ਤਿਆਰ ਵਿਆਰ ਹੋ ਕੇ ਐਂ ਵਧੀਆ ਢੰਗ ਨਾਲ ਤੁਸੀਂ ਲਿਸ਼ਕ ਪਰਫਿਊਮ ਲਾ ਕੇ ਜਾਣਾ।
ਠੀਕ ਹੈ। ਬਿਲਕੁਲ ਠੀਕ ਹੈ।
ਤੁਸੀਂ ਦੁਨੀਆ ਦੇ ਮਾਲਕ ਕੋਲ ਜਾ ਰਹੇ ਹੋ, ਉਹਦੇ ਦਰਬਾਰ 'ਚ ਜਾ ਰਹੇ ਹੋ। ਦਰਬਾਰ ਕਿਆ ਹੁੰਦਾ? ਬਾਦਸ਼ਾਹ, ਸ਼ਹਿਨਸ਼ਾਹ, ਕੁੱਲ ਦੁਨੀਆ ਦਾ ਮਾਲਕ, ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਹੈ ਉਹ। ਉਹਦੇ ਦਰਬਾਰ 'ਚ ਜਾ ਰਹੇ ਹੋ, ਉਹਦੇ ਦਰਬਾਰ 'ਚ ਤੁਸੀਂ ਸਜੇ ਵੇ ਹੋ, ਤੁਹਾਡੇ ਪ੍ਰੋਪਰ ਕਮਰ ਕੱਸਾ ਕਰਿਆ ਵਾ ਹੋਵੇ, ਤੁਹਾਡੇ ਸ਼੍ਰੀ ਸਾਹਿਬਾਂ ਦੋ ਪਾਈਆਂ ਵੀਆਂ ਹੋਣ, ਦਾੜਾ ਤੁਹਾਡਾ ਪ੍ਰਕਾਸ਼ ਹੋਵੇ, ਠੀਕ ਹੈ, ਪ੍ਰੋਪਰ ਤੁਸੀਂ ਸੱਜ ਕੇ ਉੱਠੇ ਬੈਠੋਗੇ, ਤੁਹਾਡੇ ਬਾਪੂ ਦੀ ਸੋਭਾ ਹੋਊਗੀ।
ਮੈਂ ਆਪਣੇ ਬਾਪੂ ਦੀ ਹਮੇਸ਼ਾ ਸੋਭਾ ਚਾਹੂੰਗਾ। ਠੀਕ, ਮੈਂ ਗਿਆ ਨੌਕਰੀ ਤੇ ਆਇਆ, ਨਹਾਤਾ ਨਹੀਂ, ਧੋਤਾ ਨਹੀਂ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਬਾਥਰੂਮ ਕਰਕੇ ਆਇਆ, ਉਹੀ ਗੰਦੇ ਕੱਪੜੇ ਨੇ ਤੇ ਬੈਠ ਗਿਆ ਮੈਂ ਹੁਕਮਨਾਮਾ ਸਾਹਿਬ ਲੈਣ। ਤੇ ਵੈਰੀ ਬੈਡ।
ਜਿਹੜੇ ਆਪਣਾ ਗੱਲ ਕਰੀਏ, ਕੱਟੜਤਾ ਕਿਸੇ ਵੀ ਧਰਮ ਲਈ ਕਿੰਨੀ ਕੁ ਜਾਇਜ਼ ਹੈ?
ਕੱਟੜਤਾ ਨੂੰ ਗੁਰੂ ਸਾਹਿਬ ਨੇ ਵਿਰੋਧ ਹੀ ਕੀਤਾ ਹੈ। ਕੱਟੜਤਾ ਨੇ ਮੁਸਲਮਾਨ ਬਣਾਏ ਨੇ। ਇਹ ਕੱਟੜਤਾ ਹੀ ਹੈ ਜਿਹੜੀ ਅੱਜ ਈਸਾਈ ਜਿਹੜੇ ਨੇ ਸਾਨੂੰ Sikhi ਤੇ ਤੋੜ ਰਹੇ ਨੇ। ਕੱਟੜਤਾ ਹੀ ਹੈ ਨਾ ਇਹ। ਮੈਂ ਈਸਾਈਆਂ ਨੂੰ ਤੇ ਔਰੰਗਜ਼ੇਬ ਦਾ ਜਿਹੜਾ ਸਮਾਂ ਹੈ, ਅੱਜ ਉਹ ਇਕੁਅਲ ਗਿਣ ਰਿਹਾ।
ਠੀਕ ਹੈ।
ਉਦੋਂ ਤਲਵਾਰ ਦੇ ਦਮ ਦੇ ਨਾਲ ਸਾਡਾ ਧਰਮ ਬਦਲਿਆ ਗਿਆ, ਲਾਲਚ ਨਾਲ ਬਦਲਿਆ ਗਿਆ, ਡਰਾ ਕੇ ਬਦਲਿਆ ਗਿਆ। ਅੱਜ ਦੀ ਟੈਕਨੋਲੋਜੀ ਨੂੰ ਯੂਜ਼ ਕਰਕੇ ਬਦਲਿਆ ਗਿਆ। 50% ਸਿੱਖ ਧਰਮ ਛੱਡ ਗਏ, 50%।
ਅੱਛਾ, ਘੱਟ ਗਿਣਤੀ 'ਚ ਪਹਿਲਾਂ ਹੀ ਆ।
ਘਟੇ ਰਹਿਣਾ ਤੁਸੀਂ, ਵਧਣਾ ਕਿੱਥੇ ਤੇ ਆ? ਜਿੱਥੇ ਤੇ ਤੁਸੀਂ ਵਧਣਾ ਹੈ, ਉਹਨਾਂ ਨੂੰ ਤੁਸੀਂ ਗਾਲਾਂ ਕੱਢੀ ਜਾਂਦੇ ਆ। ਵਧਣਾ ਤਾਂ ਹਿੰਦੂਆਂ ਭਾਈਆਂ ਨੇ ਹੀ ਸਿੱਖ ਬਣਨੇ ਆ। ਹਿੰਦੂਆਂ ਦੇ ਬਿਨਾਂ ਕਿਸੇ ਨੇ ਸਿੱਖ ਨਹੀਂ ਬਣਨਾ। ਹਿੰਦੂ ਹੀ ਸਿੱਖ ਹੈ, ਹਿੰਦੂ ਨੇ ਹੀ ਸਿੱਖ ਬਣਨਾ ਜਦ ਵੀ ਬਣਨਾ। ਕਿੰਨੇ ਸਾਡੇ ਹਿੰਦੂ ਪਰਿਵਾਰ ਨੇ, ਕੱਲ੍ਹ ਦੇ ਤੁਹਾਨੂੰ ਦਿਖਾ, ਮੈਨੂੰ ਦੋ ਮੈਸੇਜ ਆਏ ਨੇ।
ਨਹੀਂ, ਫਿਰ ਤੁਸੀਂ ਤਾਂ ਉਹ ਗੱਲ ਕਰ ਰਹੇ ਹੋ, ਮੇਰੀ ਕਈਆਂ ਵਿਅਕਤੀਆਂ ਨਾਲ ਚਰਚਾ ਹੋਈ, ਮੈਂ ਕਿਹਾ ਯਾਰ ਸਿੱਖ ਕਿੱਥੋਂ ਆਏ? ਕਹਿੰਦੇ ਜੀ ਹਿੰਦੂ ਜੇ ਵਾਲ ਨਾ ਕਟਾਵੇ ਤਾਂ ਕੀ ਬਣੇਗਾ? ਸਿੱਖ।
ਸਿੱਖ ਹੀ ਆ ਉਹ। ਹਿੰਦੂ ਬਣਿਆ ਸਿੱਖ ਚੋਂ ਆ, ਸਨਾਤਨ ਚੋਂ ਹਿੰਦੂ ਨਿਕਲਿਆ।
ਤੁਸੀਂ ਕੋਈ ਉਦਾਹਰਨ ਦੇ ਰਹੇ ਹੋ ਕਿ ਵਾਲ ਨਹੀਂ ਕਟਾਏ ਯਾਰ, ਦਾੜ੍ਹੀ ਆ ਗਈ, ਵਾਲ ਨਹੀਂ ਕਟਾਏ, ਕੇਸ ਆ ਗਏ, ਸਿੱਖ ਬਣ ਗਏ।
ਸਨਾਤਨੀ ਦੀ ਨਿਸ਼ਾਨੀ, ਅਸਲ 'ਚ ਸਨਾਤਨੀ ਨਿਸ਼ਾਨੀ ਕਿਆ ਹੈ? ਜਾਂ ਤਾਂ ਉਹ ਜਟਾਜੂੜ ਹੋ ਸਕਦਾ, ਜਾਂ ਉਹ ਕੇਸਾਧਾਰੀ ਹੋ ਸਕਦਾ।
ਕੇਸਾਂ ਨਾ, ਜਟਾ ਜੂੜ ਵਾਲੇ ਨੂੰ ਤੁਸੀਂ ਸਿੱਖ ਨਹੀਂ ਗਿਣਦੇ ਫਿਰ?
ਸਨਾਤਨੀ ਤੇ ਇੱਕ ਹੀ ਗੱਲ ਹੈ ਨਾ। ਮੈਂ ਸਨਾਤਨ ਦੀ ਗੱਲ ਕਰਦਾ। ਸਾਡਾ ਜਿਹੜਾ ਮੂਲ ਹੈ ਉਹ ਸਨਾਤਨ ਹੈ।
ਠੀਕ ਹੈ, ਬੇਸ ਹੈ ਜਿਹੜਾ।
ਬੇਸ ਹੈ ਜਿਹੜਾ, ਉਹਦੇ ਵਿਹੜੇ ਦੇ ਵਿੱਚ ਚਾਰ ਫਲ ਲੱਗੇ ਹੋਏ ਨੇ। ਹਾਂ। ਠੀਕ ਹੈ। ਹੁਣ ਉੱਥੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਬੋਧੀ ਆ ਤੇ ਜੈਨੀ ਆ, ਇਹ ਚਾਰ ਉੱਥੇ ਦੇ ਅਲੱਗ ਪੰਥ ਨੇ ਇਹ। ਚਾਰ ਪੰਥ ਨੇ ਇਹ। ਲੇਕਿਨ ਜਿਹੜਾ ਸਨਾਤਨ ਦੇ ਵਿੱਚ ਆ, ਜਾਂ ਤਾਂ ਤੁਸੀਂ ਜਟਾਜੂੜ ਹੋ ਜਾਓ ਐਕਚੁਅਲ ਦੇ ਵਿੱਚ, ਜਾਂ ਤੁਸੀਂ ਕੇਸਾਂ ਧਾਰੀ ਹੋ ਜਾਓ। ਫਿਲਮਾਂ ਦੇ ਵਿੱਚ ਅੱਜ ਵੀ ਅਗਰ ਕਿਸੇ ਰਿਸ਼ੀ ਦਾ ਜੇ ਮੰਨ ਲਓ ਰੋਲ ਦਿਖਾਉਂਦੇ ਆ, ਤਾਂ ਡੁਪਲੀਕੇਟ ਦਾੜ੍ਹੀ ਤੇ ਜੂੜਾ ਕਰਕੇ ਦਿਖਾਉਂਦੇ ਨੇ।
ਬਿਲਕੁਲ ਠੀਕ ਹੈ।
ਜੇ ਰਿਸ਼ੀ, ਕਿਆ ਰਿਸ਼ੀ ਗੰਜਾ ਨਹੀਂ ਹੋ ਸਕਦਾ ਫਿਰ? ਦੇਖੋ, ਬੜੀ ਸਿੰਪਲ ਜਿਹੀ ਗੱਲ ਆ।
ਹਾਂ, ਜ਼ਰੂਰੀ ਤਾਂ ਨਹੀਂ ਵਾਲ ਸਾਰੀ ਜ਼ਿੰਦਗੀ ਰਹਿਣਗੇ।
ਇਹਦਾ ਕਾਰਨ ਕਿਆ ਕਿ ਉਹ ਹੋਏ ਨਹੀਂ ਤੇ ਸਕਦੇ। ਜਿਹਨੇ ਕੇਸ ਕਤਲ ਕਰ ਲਏ, ਉਹ ਸਨਾਤਨੀ ਨਹੀਂ ਹੈਗਾ।
ਕੇਸ ਕਤਲ ਕਰਨ ਵਾਲਾ ਸਨਾਤਨੀ ਨਹੀਂ ਹੈ।
ਉਹ ਹਿੰਦੂ ਬਣ ਗਿਆ ਜਾਂ ਉਹ ਜੈਨੀ ਬਣ ਗਿਆ।
ਸਨਾਤਨੀ ਤਾਂ ਫਿਰ ਕੱਟੜਤਾ ਹੈ ਨਾ ਹਿੰਦੂਆਂ 'ਚ।
ਕੱਟੜਤਾ ਕਿੱਥੇ ਆ?
ਹਾਂ।
ਕਿਹੜੀ ਗੱਲ ਦੀ ਕੱਟੜਤਾ? ਫੋਰ ਐਗਜ਼ਾਮਪਲ ਦਿਓ ਤੁਸੀਂ।
ਨਹੀਂ, ਨਹੀਂ, ਸਨਾਤਨੀ ਤੋਂ ਭਾਵ ਹਿੰਦੂ ਹੀ ਹੈ। ਤੁਸੀਂ ਕਹਿ ਰਹੇ ਹੋ ਜਿਹਨੇ ਕਤਲ ਕਰਾ ਰਹੇ ਉਹ ਹਿੰਦੂ ਬਣ ਗਿਆ।
ਐਦਾਂ ਹੀ ਬੋਧੀ ਬਣਦਾ, ਐਦਾਂ ਹੀ ਜੈਨੀ ਬਣਦਾ, ਐਦਾਂ ਹੀ ਸਿੱਖ ਹੈ। ਸਿੱਖ ਹੈ ਨਾ ਤੁਸੀਂ, ਹਾਂ। ਤੁਸੀਂ ਇੱਕ ਅਲੱਗ ਡਰੈਸ 'ਚ ਆ ਗਏ ਆ ਹੁਣ, ਤੁਸੀਂ ਸਿੱਖ ਬਣ ਗਏ।
ਉਹ ਇੱਕ ਬੋਦੀ ਰੱਖ ਲਈ ਉਹਨੇ, ਮੁੰਡਤ ਕਰ ਲਈ, ਜਨੇਊ ਪਾ ਲਿਆ, ਉਹ ਹਿੰਦੂ ਬਣ ਗਿਆ।
ਉਹਦੀ ਪਹਿਚਾਣ ਬਣ ਗਈ।
ਉਹ ਵੀ ਹਿੰਦੂ ਬਣ ਗਿਆ। ਦੋ ਬਣ ਗਏ। ਜਿਹੜੇ ਆਪਣਾ ਦੂਸਰਾ ਤਿਲਕ ਕਰ ਲਿਆ, ਉਹ ਆਪਣਾ ਗੰਜ ਪਾ ਲਈ ਹੈ, ਲੇਕਿਨ ਉਹਨਾਂ ਦੇ ਪਿਛਲੇ ਸੰਸਕਾਰ ਤਿੱਬਤ ਵਾਲਿਆਂ ਦੇ, ਬੁੱਧਿਸਟ ਦੇ ਨੇ। ਹੈ ਤਾਂ ਹਿੰਦੂ ਹੀ ਨੇ, ਉਹ ਵੀ ਹਿੰਦੂ ਨੇ, ਕਿਉਂਕਿ ਉਹ ਵੀ ਪੂਜਾਵਾਂ ਸਾਰੀਆਂ ਸੇਮ ਹੈ, ਇਕੁਅਲ ਹੈ। ਉਹ ਤੇ ਬਾਅਦ ਜੈਨੀ ਨੇ, ਜੈਨੀ ਵੀ ਹਿੰਦੂ, ਉਹ ਆਪਣੇ ਅਲੱਗ ਆ ਗਏ। ਨਿਕਲੇ ਕਿੱਥੋਂ ਨੇ? ਸਨਾਤਨ ਚੋਂ। ਜੇ ਤੁਸੀਂ ਨਹੀਂ ਕਤਲ ਕਰਦੇ, ਜੇ ਤੁਸੀਂ ਨਹੀਂ ਕਤਲ ਕਰਦੇ, ਜਾਂ ਤੁਸੀਂ ਸਨਾਤਨੀ ਹੋ ਜਾਂ ਤੁਸੀਂ ਜਟਾ ਜੂੜ ਹੋ।
ਕੱਟੜਤਾ ਦੀ ਗੱਲ ਚੱਲ ਰਹੀ ਸੀਗੀ। ਮੇਰੇ ਖਿਆਲ ਨਾਲ ਇੱਕ ਸਿੱਖ ਧਰਮ ਹੀ ਇਹੋ ਜਿਹਾ ਜਿਸ 'ਚ ਕਿਹਾ ਜਾਂਦਾ ਕਿ ਨਹੀਂ ਯਾਰ, ਅਖਬਾਰਾਂ 'ਚ ਗੁਰੂ ਸਾਹਿਬ ਦੀਆਂ ਫੋਟੋਆਂ ਨਹੀਂ ਚਾਹੀਦੀਆਂ, ਰਸਾਲੇ ਸਾਹਿਤ ਨਹੀਂ ਛਪਣਾ ਚਾਹੀਦਾ, ਬੇਅਦਬੀ ਹੁੰਦੀ ਹੈ, ਪੈਰਾਂ 'ਚ ਰੁਲਦਾ ਹੈ, ਹਲਵਾਈ ਦੇ ਸਮੋਸੇ ਪਾ ਕੇ ਦੇ ਦਿੰਦੇ ਨੇ, ਅਖਬਾਰਾਂ ਛਪਦੀਆਂ। ਜੇ ਆਪਾਂ ਕੋਈ ਚਿੱਤਰ ਜਾਂ ਕਿਸੇ ਵੀ ਤਰ੍ਹਾਂ ਹੋਰ ਨਾਲ ਆਪਣੀ ਆਉਣ ਵਾਲੀ ਪੀੜ੍ਹੀਆਂ ਨਹੀਂ ਦੱਸਾਂਗੇ ਤਾਂ ਕਿੱਦਾਂ ਪਹਿਚਾਣ ਕਰਾਵਾਂਗੇ ਆਪਣੇ ਗੁਰੂਆਂ ਦੀ?
ਅਸੀਂ ਨਾ ਦੇਖੋ ਕਾਰਨ ਕੀ ਆ।
ਟੈਕਨੀਕ ਤਾਂ ਹੁਣ ਆ ਗਈ।
ਜਿਵੇਂ ਚਾਰ ਸਾਹਿਬਜ਼ਾਦੇ ਮੂਵੀ ਅੱਜ ਬਣਾਈ ਸੀਗੀ, 4-5 ਸਾਲ ਪਹਿਲਾਂ।
ਹਾਂ, ਬਿਲਕੁਲ। ਬਿਲਕੁਲ ਠੀਕ ਹੈ।
ਲੋਕਾਂ ਨੂੰ ਉਹਦੇ ਬਾਰੇ ਗਿਆਨ ਹੋਇਆ, ਪਤਾ ਲੱਗਿਆ।
ਪਤਾ ਲੱਗਿਆ ਸ਼ਹਾਦਤ ਦਾ।
ਲੇਕਿਨ ਫੋਟੋਆਂ ਨੂੰ ਪੂਜਣਾ ਜਾਂ ਤੁਸੀਂ ਐਨੀਮੇਸ਼ਨ 'ਚ ਉਹ ਚੀਜ਼ ਨੂੰ ਲਿਆਉਣਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਇਹ ਸਮੇਂ ਦੀ ਟੈਕਨੋਲੋਜੀ ਨੂੰ ਯੂਜ਼ ਕਰਨਾ ਚਾਹੀਦਾ। ਠੀਕ ਆ?
ਇਹ ਕੋਈ ਬੇਅਦਬੀ ਨਹੀਂ ਹੈ।
ਕੋਈ ਉਹ ਨਹੀਂ ਹੈ। ਲੇਕਿਨ ਕਿਸੇ ਸਰੀਰ ਕਰਕੇ ਅਸੀਂ ਕਿਸੇ ਵੀ ਦਾ ਰੋਲ ਨਹੀਂ ਅਦਾ ਕਰ ਸਕਦੇ। ਅਗਰ ਤੁਸੀਂ ਫਿਲਮ ਬਣਾਉਣੀ ਆ, ਤੁਸੀਂ ਕਿਸੇ ਸਿੱਖ ਦਾ, ਜਿਹੜੇ ਪੁਰਾਤਨ ਨਿਹੰਗ ਫੌਜਾਂ ਨੇ, ਜਿੰਨੇ ਵੀ ਸਾਡੇ ਸ਼ਹੀਦ ਸਿੰਘ ਨੇ।
ਸ਼ਿਵ ਜੀ, ਹਨੂਮਾਨ ਤਾਂ ਸਾਨੂੰ ਆਮ ਇੱਥੇ ਰਾਮਲੀਲਾ 'ਚ ਨੱਚਦੇ ਮਿਲ ਜਾਂਦੇ ਨੇ। ਅੱਜ ਦੇਖਿਓ ਸ਼ਿਵ ਜੀ ਕਿੰਨੇ ਹੀ ਬੱਚੇ ਬਣ ਬਣ ਕੇ ਨੱਚਣਗੇ ਮੰਦਰਾਂ 'ਚ।
ਉਹਦਾ ਕਾਰਨ ਹੈ ਆਪਣਾ ਉਹਨਾਂ ਦਾ, ਅਸੀਂ ਕਿਸੇ ਦੇ ਘਰ ਕਿਉਂ ਜਾ ਕੇ ਲੜੀਏ?
ਕਿਸੇ ਦੇ ਕਿਉਂ? ਉਹੀ ਸ਼ਿਵ ਜੀ ਸਾਡਾ GuruGobindSingh ਹੋਇਆ ਤੇ ਉਹ GuruGobindSingh ਦੇ ਰੂਪ 'ਚ ਨਹੀਂ ਆ ਸਕਦਾ?
ਉਹਨਾਂ ਨੂੰ ਅਵੇਅਰ
ਬੰਮ ਬੰਮ ਬੋਲੇ ਕਰਕੇ ਬੱਚਾ ਨੱਚਦਾ ਫਿਰੇ ਹੱਥ 'ਚ ਡਮਰੂ ਲੈ ਕੇ।
ਇਸ ਗੱਲ ਤੇ ਬਹੁਤ ਸਾਰੀ ਜਗ੍ਹਾ ਅਸੀਂ ਅੱਜ ਬੋਲ ਰਹੇ ਹਾਂ ਕਿ ਸ਼ਿਵ ਜੀ ਦਾ ਰੂਪ ਜਿਹੜਾ ਹੈਗਾ, ਜੇ ਤੁਸੀਂ ਸਾਰੇ ਉਹਦੀ ਔਲਾਦ ਹੋ, ਅਸੀਂ ਬ੍ਰਹਮਾ ਵਿਸ਼ਨੂੰ ਮਹੇਸ਼ ਦੇ ਹੀ ਮੰਨ ਲਓ ਬੱਚੇ ਹਾਂ।
ਸੰਤਾਨ ਆ।
ਲੇਕਿਨ ਆਪਣੇ ਬਾਪ ਦੀ ਇੱਜ਼ਤ ਨੂੰ ਅਸੀਂ ਬਰਕਰਾਰ ਰੱਖਣਾ, ਕਿਉਂਕਿ ਬਾਪ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ।
ਬਿਲਕੁਲ ਠੀਕ ਹੈ।
ਲੇਕਿਨ ਪਿਛਲੇ ਲੰਬੇ ਸਮੇਂ ਤੋਂ ਸਾਡੇ ਲੋਕਾਂ ਨੂੰ ਇਸ ਚੀਜ਼ ਦੀ ਅਵੇਅਰਨੈਸ ਨਹੀਂ ਰਹੀ। ਸਾਨੂੰ ਗਾਈਡ ਨਹੀਂ ਕਰਿਆ ਗਿਆ, ਸਾਨੂੰ ਸਮਝਾਇਆ ਨਹੀਂ ਗਿਆ। ਹੁਣ ਲੋਕਾਂ ਨੂੰ ਕੁਝ ਥੋੜ੍ਹਾ ਜਿਹਾ ਅੱਗੇ ਨਾਲੋਂ ਸਮਝ ਆਈ ਆ ਕਿ ਨਹੀਂ ਯਾਰ, ਅਗਰ ਮੇਰੇ ਤੇ ਕੋਈ ਗਲਤੀ ਹੋ ਗਈ ਉਸ ਰੂਪ 'ਚ ਆ ਕੇ, ਤਾਂ ਉਹਦੀ ਮੈਨੂੰ ਸਜ਼ਾ ਮਿਲੂਗੀ। ਪਹਿਲਾਂ ਨਾਲੋਂ ਕੁਝ ਅਵੇਅਰਨੈਸ ਆਈ ਆ।